ਜੋਗ ਜੋਗ ਅਟਲ ਲੋਕ ਪਰਲੋਕ ਦੇ ਰਾਖੇ ਚਬਰ ਸ਼ਤਰ ਤਖਤ ਦੇ ਮਾਲਕ ਦੋ ਜਹਾਨ ਦੇ ਵਾਲੇ ਧੰ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਸਿੱਖ ਪੰਥ ਦੇ ਮਹਾਨ ਪਾਵਨ ਪਵਿੱਤਰ ਤਖਤ ਸਚਖੰਨ ਸ੍ਰੀ ਹਜੂਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਤੇ ਮੰਚ ਤੇ ਬਿਰਾਜਮਾਨ ਸਤਕਾਰਯੋਗ ਸਿੰਘ ਸਹਿਬਾਨ ਸੰਤ ਮਹਾਪੁਰਖ ਤੇ ਆਪ ਸਾਰੀ ਸੰਗਤ ਸਰਬਾਂਸਦਾਨੀ ਅੰਮ੍ਰਿਤ ਕੇ ਦਾਦੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੀ ਫਤਿਹ ਪਰਵਾਣ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਮਾਨਜੋਗ ਸਿੰਘ ਸਾਹਿਬ ਗਿਆਨੀ ਕੁਲਵੰਦ ਸਿੰਘ ਜੀ ਜਥੇਦਾਰ ਤਖਤ ਸਚਕਨ ਸ੍ਰੀ ਹਜੂਰ ਸਾਹਿਬ ਜੀ ਜਿਨ੍ਹਾਂ ਨੂੰ ਇਸ ਮਹਾਨ ਪਾਵਨ ਪਵਿੱਤਰ ਅਸਥਾਨ ਦੀਆਂ ਸੇਵਾਵਾਂ ਨਿਭਾਉਂਦੇ ਆ 25 ਸਾਲ ਹੋ ਗਏ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲਈ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਹੋਏ ਆ। ਮਹਿਮਾਨਯੋਗ ਸਿੰਘ ਸਾਹਿਬ ਜੀ ਨੂੰ ਇਹਨਾਂ ਸੇਵਾਵਾਂ ਲਈ ਬਹੁਤ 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 ਵਧਾਈਆਂ ਦੇਣਾ। ਔਰ ਨਾਲ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ ਇਹਨਾਂ ਤੇ ਇਸੇ ਤਰ੍ਹਾਂ ਮਿਹਰ ਭਰੀਆ ਹੱਥ ਰੱਖਣਾ। ਆਪਣੀ ਬਖਸ਼ਿਸ਼ ਨਾਲ ਆਪਣੀਆਂ ਸੇਵਾਵਾਂ ਲੈਂਦੇ ਰਹਿਣਾ। ਸਾਤ ਸੰਗਤ ਜੀ ਸਿੱਖ ਪੰਥ ਦੇ ਜਿਹੜੇ ਤਖਤ ਹੈ ਇਹ ਗੁਰਦੁਆਰੇ ਨਹੀਂ ਹੈ ਇਹ ਇਮਾਰਤਾਂ ਨਹੀਂ ਹੈ ਇਹ ਸਿੱਖ ਪੰਥ ਦਾ ਸੱਚਾ ਤੇ ਸੁੱਚਾ ਸੰਕਲਪ ਹੈ ਜੋ ਸਾਡੇ ਤਖਤ ਸਾਹਿਬ ਹੈ ਸਾਡੇ ਇਹਨਾਂ ਤਖਤ ਸਾਹਿਬਾਨ ਤੋਂ ਕੇਵਲ ਸਿੱਖ ਪੰਥ ਅਧਿਆਤਮ ਦੀ ਰੋਹਾਨੀਅਤ ਦੀ ਸਿੱਖਿਆ ਨਹੀਂ ਲੈਂਦਾ ਸੇਧ ਨਹੀਂ ਲੈਂਦਾ ਬਲਕਿ ਸਾਡੇ ਇਨ ਤਖਤ ਸਾਹਿਬਾਨ ਤੋਂ ਰਾਜਨੀਤਿਕ ਸੇਧ ਵੀ ਲੈਂਦਾ ਸਮਾਜਿਕ ਸੇਧ ਵੀ ਲੈਂਦਾ ਔਰ ਆਰਥਿਕ ਸੇਧ ਵੀ ਲੈਂਦਾ ਜਦੋਂ ਜਦੋਂ ਪੰਥ ਦੇ ਉੱਤੇ ਵਿਕਟ ਸਮਾਂ ਆਇਆ 18ਵੀਂ ਸਦੀ ਦਾ ਇਤਿਹਾਸ ਪੜ ਕੇ ਦੇਖ ਲਓ ਤਖਤ ਸਾਹਿਬ ਨੇ ਹਮੇਸ਼ਾ ਪੰਥ ਦੀ ਅਗਵਾਈ ਕੀਤੀ ਹੈ ਔਰ ਆਪਣੀ ਅਹਿਮ ਭੂਮਿਕਾ ਨਿਭਾਈ ਹੈ ਬਣਦਾ ਯੋਗਦਾਨ ਪਾਇਆ ਹੈ ਇਹ ਐਸਾ ਸੰਕਲਪ ਦਿੱਤਾ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੇਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਕੀ ਤਖਤ ਇਹ ਐਸੇ ਮਹਾਨ ਤਖਤ ਸਜੇ ਹੈ ਜਿਨ੍ਹਾਂ ਤੋਂ ਵਕਤ ਦੀਆਂ ਹਕੂਮਤਾਂ ਵੀ ਭੈ ਖਾਂਦੀਆਂ ਰਹੀਆਂ ਚਾਹੇ ਉਹ ਮੁਗਲਾਂ ਦੀ ਹਕੂਮਤ ਸੀ ਚਾਹੇ ਉਹ ਅੰਗਰੇਜ਼ਾਂ ਦੀ ਹਕੂਮਤ ਸੀ ਤੇ ਚਾਹੇ ਉਹ ਵਕਤੀ ਹਕੂਮਤਾਂ ਨੇ ਇਹਨਾਂ ਨੂੰ ਜੇ ਭੈ ਲੱਗਦਾ ਤਾਂ ਸਿੱਖ ਪੰਥ ਦੇ ਇਹਨਾਂ ਤਖਤਾਂ ਤੋਂ ਲੱਗਦਾ ਹੈ ਔਰ ਸਿੱਖ ਪੰਥ ਔਰ ਸਿੱਖ ਪੰਥ ਕਦੇ ਵੀ ਇਨਾ ਤਖਤਾਂ ਤੋਂ ਮੁੱਖ ਨਹੀਂ ਮੋੜਦਾ ਕਿਉਂਕਿ ਪੰਥ ਜਾਣਦਾ ਹੈ ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ ਤਖਤ ਵੱਲ ਕੰਡ ਕਰਦਾ ਹੈ ਪਿੱਠ ਕਰਦਾ ਹੈ ਕੇਵਲ ਉਸ ਦਾ ਹੀ ਸਰਬਨਾਸ਼ ਨਹੀਂ ਹੁੰਦਾ ਬਲਕਿ ਸਰਬਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ ਔਰ ਜੇ ਕਿਤੇ ਸਾਡੇ ਵਰਗੇ ਤਖਤ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਆ ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀ ਆਂਦਾ ਹੁੰਦਾ ਹੈ ਮੈਂ ਆਪਦੀ ਨਾਲ ਇੱਕ ਹੱਦ ਵੀਤੀ ਸਾਂਝੀ ਕਰਨਾ ਚਾਹੁੰਦਾ 30 ਅਕਤੂਬਰ 2018 ਨੂੰ ਮੈਂ ਬਤੌਰ ਸ੍ਰੀ ਅਕਾਲ ਤਖਤ ਸਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ ਸੰਤ ਮਹਾਪੁਰਖ ਬੈਠੇ ਨੇ ਬਹੁਤ ਸਾਰੇ ਜਿਨ੍ਹਾਂ ਨੇ ਉਸ ਵੇਲੇ ਸ੍ਰੀ ਅਕਾਲ ਤਖਤ ਸਹਿਬ ਤੇ ਪਹੁੰਚ ਕੇ ਦਾ 17 ਦੇ ਨਾਲ ਸਨਮਾਨ ਦਿੱਤਾ ਇੱਕ ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ ਤੇ 2-3 ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ ਤੇ ਜਦੋਂ ਉਹ ਡਾਕ ਖੋਲਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ ਜਿੰਨੇ ਪੱਥਰ ਸੀ ਉਹਨਾਂ ਪੱਤਰਾਂ ਦੇ ਵਿੱਚ ਇਹੋ ਜੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ ਪੜ ਹੀ ਨਹੀਂ ਸੀ ਜਾ ਸਕਦੀ ਔਰ ਸਾਧ ਸੰਗਤ ਜੀ ਇਹ ਹਕੀਕਤ ਆ ਮੈਂ ਦੱਸਣਾ ਚਾਹੁੰਦਾ ਕੋਜ ਇੱਕ ਲਫਾਫੇ ਐਸੇ ਸੀ ਉਸ ਡਾਕ ਦੇ ਵਿੱਚ ਜਦੋਂ ਮੈਂ ਖੋਲੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ ਮਨ ਬੜਾ ਪਰੇਸ਼ਾਨ ਹੋਇਆ ਉਸੇ ਵੇਲੇ ਉਹ ਚੂੜੀਆਂ ਆਪਣੀ ਝੋਲੀ ਚ ਪਾਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਤੇ ਜਾ ਕੇ ਗੋਲਕ ਦੇ ਉਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੱਚੇ ਪਾਤਸ਼ਾਹ ਆ ਭੇਜਿਆ ਇਸ ਆਇਆ ਕੀ ਕਰੀਏ ਇਹਦਾ ਅੱਜ ਜੇ ਮਾਨ ਜੋਗ ਸਿੰਘ ਸਾਹਿਬ ਗਿਆਨੀ ਕੋਲਵੰਦ ਸਿੰਘ ਜੀ ਦਾ ਸਨਮਾਨ ਹੋ ਰਿਹਾ ਤੇ ਇਹ ਇਹਨਾਂ ਦਾ ਸਨਮਾਨ ਨਹੀਂ ਹੈ ਇਹ ਤਖਤ ਦਾ ਸਨਮਾਨ ਹੈ ਐ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ ਤੇ ਜੇ ਤਖਤ ਦੇ ਜਥੇਦਾਰ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਨਮਾਨ ਹੈ ਤੇ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ ਇਹ ਕਿਹਦਾ ਅਪਮਾਨ ਹੈ ਮੈਂ ਇਹ ਪੰਥ ਤੋਂ ਪੁੱਛਣਾ ਚਾਹੁੰਦਾ ਇਹ ਕਿਹਦਾ ਅਪਮਾਨ ਹੈ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ ਮਾਨਜੋਗ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਬੈਠੇ ਨੇ ਪਿਛਲੇ ਦਿਨੀ ਇਹਨਾਂ ਦਾ ਫੋਨ ਆਇਆ ਬੜੇ ਭਾਵਕ ਕੀ ਹੋ ਰਿਹਾ ਪੰਥ ਦੇ ਵਿੱਚ ਸਿੰਘ ਸਾਹਿਬ ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ ਮੈਂ ਇਹਨਾਂ ਨੂੰ ਕਿਹਾ ਸਿੰਘ ਸਾਹਿਬ ਹੌਸਲਾ ਰੱਖੋ ਤਖਤ ਦੇ ਸੇਵਾਦਾਰ ਆ ਸਨਮਾਨ ਵੀ ਗੁਰੂ ਦਾ ਔਰ ਜੇ ਸਾਡੇ ਨਾਲ ਬੁਰਾ ਹੋ ਰਿਹਾ ਤੇ ਇਹ ਵੀ ਗੁਰੂ ਗੁਰੂ ਜਾਣੇਗਾ ਗੁਰੂ ਪਾਤਸ਼ਾਹ ਜਾਣੇਗਾ ਆ ਤੁਹਾਡੇ ਲੱਗ ਗਈ ਹੈ ਭਗਤ ਨਾਮਦੇਵ ਜੀ ਦਾ ਸਥਾਨ ਤੁਸੀਂ ਇਤਿਹਾਸ ਪੜ੍ਹਦੇ ਹੋ ਭਗਤ ਨਾਮਦੇਵ ਜੀ ਇੱਕ ਦਿਨ ਵਜ਼ਦ ਵਿੱਚ ਆਏ ਮੰਦਿਰ ਚ ਚਲੇ ਗਏ ਤੇ ਮੰਦਿਰ ਦੇ ਪੰਡਿਆਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ ਗਾਲਾਂ ਵੀ ਕੱਢੀਆਂ ਆਉਣੀਆਂ ਤੇ ਭਗਤ ਨਾਮਦੇਵ ਜੀ ਮੰਦਿਰ ਦੇ ਪਿਛਲੇ ਪਾਸੇ ਆ ਕੇ ਬਹਿ ਗਏ ਤੇ ਉਹ ਅਕਾਲ ਪੁਰਖ ਨੂੰ ਕਹਿੰਦੇ ਆ ਕਹੇ ਅਕਾਲਪੁਰਖ ਇਹ ਪੰਡਿਆ ਮੋਕਉ ਢੇਡ ਕਹਿਤ ਤੇਰੀ ਪਹਿਚ ਬਛਾਉਟੀ ਹੋਇਲਾ ਹੇ ਅਕਾਲਪੁਰਖ ਇਹ ਪੰਡਤ ਮੈਨੂੰ ਢੇਡ ਕਹਿੰਦਾ ਪਰ ਥੋੜੇ ਚਿਰ ਬਾਅਦ ਕਹਿੰਦੇ ਹੇ ਅਕਾਲਪੁਰਖ ਇਹ ਮੈਨੂੰ ਥੋੜੀ ਕਹਿੰਦਾ ਕਿਉਂ ਕਿਉਂਕਿ ਨਾਮੇ ਨਾਰਾਇਣ ਨਾਹੀ ਪਿਹੇਦ ਇਹ ਤੈਨੂੰ ਕਹਿੰਦਾ ਤੂੰ ਜਾਣ ਤੇ ਪੰਡਤ ਜਾਣਨ ਤੇ ਫਿਰ ਸਾਰੇ ਬੈਠੇ ਇਤਿਹਾਸ ਪੜਦੇ ਆ ਇਹ ਮੰਦਰ ਜਿਹੜਾ ਸੀ ਉਹ ਘੁੰਮ ਕੇ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ ਇਸ ਕਰਕੇ ਸਾਧ ਸੰਗਤ ਜੀ ਤਖਤਾਂ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਅਸੀਂ ਸੰਤ ਮਹਾਪੁਰਸ਼ ਵੱਡੀ ਗਿਣਤੀ ਚ ਇੱਥੇ ਹਾਜ਼ਰ ਹੋਏ ਆਂ ਸੱਤਖਤਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ ਤਖਤ ਦੇ ਟਹਿਲਗਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ ਇਹ ਸਾਡਾ ਫਰਜ਼ ਹੈ ਔਰ ਉਸ ਫਰਜ਼ ਦੀ ਪੂਰਤੀ ਕਰਨ ਵਾਸਤੇ ਅੱਜ ਅਸੀਂ ਸਤਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਆਏ ਆ ਮਾਨਜੋਗ ਸਿੰਘ ਸਾਹਿਬ ਜੀ ਦਾ ਸਨਮਾਨ ਕਰਨ ਵਾਸਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੇਰੇ ਸਾਥੀ ਸਿੰਘ ਸਾਹਿਬਾਨ ਬੈਠੇ ਨੇ ਬੜਾ ਪਿਆਰ ਹੈ ਸਾਡੇ ਚ ਮੈਨੂੰ ਮਾਣ ਹੈ ਕਿ ਸਾਡੇ ਪੰਜਾਂ ਜੀ ਬਹੁਤ ਪਿਆਰ ਹੈ ਕੋਈ ਜੁਨੀ ਆਖੇ ਕੋਈ ਕੋਸ਼ ਆਖੇ ਸਾਰੇ ਪੰਜਾਂ 'ਚ ਬਹੁਤ ਪਿਆਰ ਹੈ ਔਰ ਅਕਾਲ ਪੁਰਖੇ ਅਗੇ ਅਰਦਾਸ ਹੈ ਕਿ ਗੁਰੂ ਕੇ ਤਖਤਾਂ ਦੇ ਟਹਿਲੂਆਂ ਚ ਪਿਆਰ ਜਿਹੜਾ ਹੈ ਉਹ ਬਣਿਆ ਰਹਿਣਾ ਚਾਹੀਦਾ ਸੱਚੇ ਪਾਤਸ਼ਾਹ ਕਿਰਪਾ ਕਰੀ ਮੈਂ ਫਿਰ ਮਾਨਜੋਗ ਸਿੰਘ ਸਾਹਿਬ ਜੀ ਨੂੰ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਜੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਜੀ ਹਰ ਵਾਰ ਦੀ ਤਰ੍ਹਾਂ ਆਵਾਜ਼ੇ ਕੌਮ ਬਣ ਕੇ ਕੌਮ ਦੀ ਆਵਾਜ਼ ਬਣ ਕੇ ਪੰਥ ਦੀ ਆਵਾਜ਼ ਬਣ ਕੇ ਗਰਜਦੇ ਨੇ আর ਆਪਣੇ ਦਿਲ ਦੇ ਉਹਨਾਂ ਨੇ ਬਲਬਲੇ ਜੋ ਹਕੀਕਤਾਂ ਨੇ ਜੋ ਸਚਾਈਆਂ ਨੇ ਜੋ ਸਾਡੀਆਂ ਔਰ ਅਤੀਤ ਵਿੱਚ ਹੋਈਆਂ ਸਾਡੇ ਵੱਡਿਆਂ ਦੇ ਪਾਸੋਂ ਭੁੱਲਾਂ ਨੇ ਉਹ ਦਰਸਾਈਆਂ ਨੇ ਸਤਿਗੁਰੂ ਕਿਰਪਾ ਕਰਨ ਪੰਥ ਦੀ ਬੋੜੀ ਕਰਨ ਹੁਣ ਸਤਕਾਰ ਸਹਿਤ